ਕਿਸੇ ਨੇ ਸਿੰਘਾਂ ਦੀ ਗੱਲ ਨਹੀਂ ਕੀਤੀ। ਸਿੰਘਾਂ ਨੂੰ ਕੀ ਬਿਆਨ ਕੀਤਾ ਵੀ ਇਹ ਤੇ ਉੱਠਦੇ ਹੀ ਨਹੀਂ, ਸਵੇਰੇ ਨਹਾਉਂਦੇ ਹੀ ਨਹੀਂ। ਸਿੰਘ ਉੱਠਦੇ ਨੇ ਬਾਰਾਂ ਵਜੇ, ਤੇ ਜਿਹੜੀ ਪੋਥੀ ਸਾਹਿਬ ਫੌਜਾਂ ਕੋਲੇ ਆ ਉੱਤੇ ਇਕਹੱਤਰ ਬਾਣੀਆਂ ਆ। ਇੱਕ ਵਾਰੀ ਸਾਰੇ ਦਿਨ ਚੋਂ ਬਾਣੀਆਂ ਦੇ ਦਰਸ਼ਨ ਸਿੰਘ ਕਰਦੇ ਆ। ਬਾਰਾਂ ਵਜੇ ਨਿਤਨੇਮ ਸ਼ੁਰੂ ਹੋਇਆ, ਚਾਰ ਪੰਜ ਵਜੇ ਤੱਕ ਬਾਣੀ ਪੜ੍ਹ ਕੇ ਫੇਰ ਬਰਾਤ ਜੀਦਾ। ਜਦੋਂ ਦੁਨੀਆ ਉੱਠਦੀ ਏ ਤੇ ਵੇਂਦੇ ਵੀ ਸੁੱਤੇ ਆ। ਸਭ ਤੋਂ ਜ਼ਿੰਮੇਵਾਰ ਆ ਨਿਹੰਗ ਸਿੰਘ। ਜੇ ਲੰਗਰ ਦਾ ਪਹਿਰਾ ਹੋਵੇ, ਚਾਹੇ ਦਰਬਾਰ ਦਾ ਪਹਿਰਾ ਹੋਵੇ, ਚਾਹੇ ਘੋੜਿਆਂ ਦਾ ਪਹਿਰਾ ਹੋਵੇ, ਜੇ ਦਰਬਾਰ ਸਜਣਾ ਆ, ਮੀਂਹ ਆਵੇ ਹਨੇਰੀ ਆਵੇ, ਦਰਬਾਰ ਸਜਣਾ ਹੀ ਆ, ਜ਼ਿੰਮੇਵਾਰੀ ਆ। ਜੇ ਲੰਗਰ ਸਜਾਉਣਾ ਆ, ਭਾਵੇਂ ਸੰਗਤਾਂ ਨੇ ਲੰਗਰ ਲਾਏ ਆ, ਫਿਰ ਵੀ ਪੰਜ ਗੱਫੇ ਸਜਾ ਕੇ ਭੋਗ ਲਵਾਉਣਾ ਹੀ ਲਵਾਉਣਾ ਆ। ਇੱਕ ਦਿਨ ਵੀ ਲੰਗਰ ਮਸਤਾਨਾ ਨਹੀਂ ਕਰਨਾ, ਇਹ ਜ਼ਿੰਮੇਵਾਰੀ ਆ। ਜੇ ਘੋੜਿਆਂ ਦੀ ਘੋੜਿਆਂ ਲਈ ਪੱਠੇ ਪਾਉਣੇ ਆ, ਦਾਣਾ ਪਾਉਣਾ ਆ, ਆਪ ਭੁੱਖੇ ਰਹਿਣਾ ਵਾ, ਕੋਈ ਵੀ ਘੋੜਾ ਭੁੱਖਾ ਨਹੀਂ ਰਹਿਣ ਦੇਣਾ, ਜ਼ਿੰਮੇਵਾਰੀ ਆ। ਕਿਸੇ ਨੇ ਨਹੀਂ ਗੱਲਾਂ ਦੱਸਣੀਆਂ, ਪਤਾ ਹੀ ਨਹੀਂ ਕਿਸੇ ਨੂੰ। ਪੰਥ ਦੇ ਇਦਾਂ ਦੇ ਪਹਿਰੇ ਆ, ਜ਼ਿੰਮੇਵਾਰੀ ਆ। ਜਿਹੜਾ ਜ਼ਿੰਮੇਵਾਰ।